ਮੈਂ ਸ਼ਿੰਗਾਰਾ ਸਿੰਘ ਮਾਨ, ਭਾਰਤੀ ਕਿਸਾਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਬਠਿੰਡੇ ਦਾ ਪ੍ਰਧਾਨ ਹੈ। ਬਹੁਤ ਸਾਰੇ ਸਾਥੀਆਂ ਦੇ ਵਿੱਚ ਸਵਾਲ ਹੈ ਵੀ ਜੋ ਸ਼ਗਨਦੀਪ ਅਤੇ ਬਲਦੇਵ ਸਿੰਘ ਚੌਕੇ ਕਿਸਾਨ ਆਗੂ ਜੇਲ੍ਹ 'ਚ ਬੰਦ ਹੈ, ਉਹਨਾਂ ਨੂੰ ਰਿਹਾ ਕਰਾਉਣ ਲਈ ਜੋ ਮੋਰਚਾ ਚੱਲ ਰਿਹਾ ਵੀ ਉਹਦਾ ਕੀ ਬਣਿਆ, ਕਿਉਂਕਿ ਤਿੰਨ ਦਿਨ ਦਾ ਸਮਾਂ ਸਰਕਾਰ ਨੂੰ ਦਿੱਤਾ ਸੀਗਾ। ਉਹ ਤਿੰਨ ਦੇ ਸਮੇਂ ਤਾਂ ਤੁਹਾਡੀ ਜਾਣਕਾਰੀ ਵਾਸਤੇ ਮੈਂ ਦੱਸਣਾ ਚਾਹੁੰਦਾ ਕਿ ਤਿੰਨ ਦਿਨਾਂ ਦੇ ਅੰਦਰ, ਜਾਣੀ ਕੱਲ੍ਹ ਹੀ ਪ੍ਰਸ਼ਾਸਨ ਨੂੰ ਭਾਜੜ ਪਈ ਆ, ਉਹ ਕਹਿੰਦੇ ਵੀ ਦੋ ਦਿਨ ਸਾਨੂੰ ਹੋਰ ਦਿੱਤੇ ਜਾਣ ਅਤੇ ਨਾਲ ਸਾਨੂੰ ਮਤਲਬ ਕਾਨੂੰਨੀ ਕਾਰਵਾਈ ਕਰਨ ਵਾਸਤੇ ਜੋ ਉਹਨਾਂ ਦਾ ਪਰਚਾ ਰੱਦ ਕਰਨਾ ਹੈ, ਉਹਨਾਂ ਨੂੰ ਜੇਲ੍ਹ 'ਚੋਂ ਬਾਹਰ ਲਿਆਉਣਾ ਹੈ, ਉਹਦੇ ਵਾਸਤੇ ਕਾਰਵਾਈ ਕਰਨ ਖਾਤਰ ਤੁਸੀਂ ਸਾਨੂੰ ਅਰਜ਼ੀ ਵੀ ਦਿਓ। ਉਹਨਾਂ ਨੇ ਅਰਜ਼ੀ ਮੰਗੀ ਹੈ, ਉਹ ਆਪਾਂ ਜਥੇਬੰਦੀ ਵੱਲੋਂ ਉਹਨਾਂ ਨੂੰ ਅਰਜ਼ੀ ਵੀ ਦੇਤੀ ਹੈ ਅਤੇ ਨਾਲ ਹੀ ਜਿਹੜਾ ਸਮਾਂ ਉਹਨਾਂ ਨੇ ਮੰਗਿਆ ਹੈ, ਆਪਾਂ ਚੌਦਾਂ ਤਰੀਕ ਤੱਕ, ਜਾਣੀ ਚੌਦਾਂ ਫਰਵਰੀ ਤੱਕ ਉਹਨਾਂ ਨੂੰ ਅਲਟੀਮੇਟਮ ਦਿੱਤਾ ਕਿ ਚੌਦਾਂ ਫਰਵਰੀ ਤੱਕ ਜੇ ਸਾਡੇ ਬੰਦੇ ਬਿਨਾਂ ਸ਼ਰਤ ਰਿਹਾ ਹੋ ਕੇ ਬਾਹਰ ਨਹੀਂ ਆਉਂਦੇ ਤਾਂ ਫਿਰ ਤੁਰੰਤ ਜਥੇਬੰਦੀ ਦੀ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਕਰਕੇ ਤੁਰੰਤ ਇਹਦੇ 'ਤੇ ਸਖਤ ਐਕਸ਼ਨ ਐਕਸ਼ਨ ਕਰਾਂਗੇ, ਕਿਉਂਕਿ ਬੰਦੇ ਬੇਕਸੂਰ ਆ ਸਾਡੇ। ਇਸ ਕਰਕੇ ਸਰਕਾਰ ਤੋਂ ਸਾਡੀ ਮੰਗ ਹੈ ਵੀ ਉਹਨਾਂ 'ਤੇ ਜੋ ਪਰਚਾ ਪਾਇਆ ਉਹ ਝੂਠਾ, ਉਹ ਪਰਚਾ ਰੱਦ ਹੋਵੇ ਅਤੇ ਖਾਸ ਕਰਕੇ ਜਿਹੜੀ ਤਿੰਨ ਸੌ ਸੱਤ ਲਾਈ ਆ ਉਹ ਤਾਂ ਬਿਲਕੁਲ ਹੀ ਝੂਠੀ ਆ। ਉਹ ਤਿੰਨ ਸੌ ਸੱਤ ਉਹ ਤੋੜੀ ਜਾਵੇ ਅਤੇ ਬੰਦੇ ਬਾਹਰ ਲਿਆਂਦੇ ਜਾਣ, ਅਤੇ ਵਰਨਾ ਨਹੀਂ ਇਹ ਸਰਕਾਰ ਕਿਸਾਨਾਂ ਦੇ ਤਿੱਖੇ ਰੋਹ ਦਾ ਸਾਹਮਣਾ ਕਰਨ ਲਈ ਤਿਆਰ ਰਹੇ। ਮੈਂ ਸ਼ਿੰਗਾਰਾ ਸਿੰਘ ਮਾਨ, ਭਾਰਤੀ ਕਿਸਾਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਬਠਿੰਡੇ ਦਾ ਪ੍ਰਧਾਨ ਹੈ। ਬਹੁਤ ਸਾਰੇ ਸਾਥੀਆਂ ਦੇ ਵਿੱਚ ਸਵਾਲ ਹੈ ਵੀ ਜੋ ਸ਼ਗਨਦੀਪ ਅਤੇ ਬਲਦੇਵ ਸਿੰਘ ਚੌਕੇ ਕਿਸਾਨ ਆਗੂ ਜੇਲ੍ਹ 'ਚ ਬੰਦ ਹੈ, ਉਹਨਾਂ ਨੂੰ ਰਿਹਾ ਕਰਾਉਣ ਲਈ ਜੋ ਮੋਰਚਾ ਚੱਲ ਰਿਹਾ ਵੀ ਉਹਦਾ ਕੀ ਬਣਿਆ, ਕਿਉਂਕਿ ਤਿੰਨ ਦਿਨ ਦਾ ਸਮਾਂ ਸਰਕਾਰ ਨੂੰ ਦਿੱਤਾ ਸੀਗਾ। ਉਹ ਤਿੰਨ ਦੇ ਸਮੇਂ ਤਾਂ ਤੁਹਾਡੀ ਜਾਣਕਾਰੀ ਵਾਸਤੇ ਮੈਂ ਦੱਸਣਾ ਚਾਹੁੰਦਾ ਕਿ ਤਿੰਨ ਦਿਨਾਂ ਦੇ ਅੰਦਰ, ਜਾਣੀ ਕੱਲ੍ਹ ਹੀ ਪ੍ਰਸ਼ਾਸਨ ਨੂੰ ਭਾਜੜ ਪਈ ਆ, ਉਹ ਕਹਿੰਦੇ ਵੀ ਦੋ ਦਿਨ ਸਾਨੂੰ ਹੋਰ ਦਿੱਤੇ ਜਾਣ ਅਤੇ ਨਾਲ ਸਾਨੂੰ ਮਤਲਬ ਕਾਨੂੰਨੀ ਕਾਰਵਾਈ ਕਰਨ ਵਾਸਤੇ ਜੋ ਉਹਨਾਂ ਦਾ ਪਰਚਾ ਰੱਦ ਕਰਨਾ ਹੈ, ਉਹਨਾਂ ਨੂੰ ਜੇਲ੍ਹ 'ਚੋਂ ਬਾਹਰ ਲਿਆਉਣਾ ਹੈ, ਉਹਦੇ ਵਾਸਤੇ ਕਾਰਵਾਈ ਕਰਨ ਖਾਤਰ ਤੁਸੀਂ ਸਾਨੂੰ ਅਰਜ਼ੀ ਵੀ ਦਿਓ। ਉਹਨਾਂ ਨੇ ਅਰਜ਼ੀ ਮੰਗੀ ਹੈ, ਉਹ ਆਪਾਂ ਜਥੇਬੰਦੀ ਵੱਲੋਂ ਉਹਨਾਂ ਨੂੰ ਅਰਜ਼ੀ ਵੀ ਦੇਤੀ ਹੈ ਅਤੇ ਨਾਲ ਹੀ ਜਿਹੜਾ ਸਮਾਂ ਉਹਨਾਂ ਨੇ ਮੰਗਿਆ ਹੈ, ਆਪਾਂ ਚੌਦਾਂ ਤਰੀਕ ਤੱਕ, ਜਾਣੀ ਚੌਦਾਂ ਫਰਵਰੀ ਤੱਕ ਉਹਨਾਂ ਨੂੰ ਅਲਟੀਮੇਟਮ ਦਿੱਤਾ ਕਿ ਚੌਦਾਂ ਫਰਵਰੀ ਤੱਕ ਜੇ ਸਾਡੇ ਬੰਦੇ ਬਿਨਾਂ ਸ਼ਰਤ ਰਿਹਾ ਹੋ ਕੇ ਬਾਹਰ ਨਹੀਂ ਆਉਂਦੇ ਤਾਂ ਫਿਰ ਤੁਰੰਤ ਜਥੇਬੰਦੀ ਦੀ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਕਰਕੇ ਤੁਰੰਤ ਇਹਦੇ 'ਤੇ ਸਖਤ ਐਕਸ਼ਨ ਐਕਸ਼ਨ ਕਰਾਂਗੇ, ਕਿਉਂਕਿ ਬੰਦੇ ਬੇਕਸੂਰ ਆ ਸਾਡੇ। ਇਸ ਕਰਕੇ ਸਰਕਾਰ ਤੋਂ ਸਾਡੀ ਮੰਗ ਹੈ ਵੀ ਉਹਨਾਂ 'ਤੇ ਜੋ ਪਰਚਾ ਪਾਇਆ ਉਹ ਝੂਠਾ, ਉਹ ਪਰਚਾ ਰੱਦ ਹੋਵੇ ਅਤੇ ਖਾਸ ਕਰਕੇ ਜਿਹੜੀ ਤਿੰਨ ਸੌ ਸੱਤ ਲਾਈ ਆ ਉਹ ਤਾਂ ਬਿਲਕੁਲ ਹੀ ਝੂਠੀ ਆ। ਉਹ ਤਿੰਨ ਸੌ ਸੱਤ ਉਹ ਤੋੜੀ ਜਾਵੇ ਅਤੇ ਬੰਦੇ ਬਾਹਰ ਲਿਆਂਦੇ ਜਾਣ, ਅਤੇ ਵਰਨਾ ਨਹੀਂ ਇਹ ਸਰਕਾਰ ਕਿਸਾਨਾਂ ਦੇ ਤਿੱਖੇ ਰੋਹ ਦਾ ਸਾਹਮਣਾ ਕਰਨ ਲਈ ਤਿਆਰ ਰਹੇ।